ਹਰਿ ਸੋ ਹੀਰਾ ਛਾਡਿ ਕੈ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹਿੰਗੇ ਸਤ ਭਾਖੈ ਰਵਿਦਾਸ। ਦਇਆ ਭਾਵ ਹਿਰਦੈ ਨਹੀਂ, ਭਾਖਿੰ ਪਰਾਇਆ ਮਾਸ। ਤੇ ਨਰ ਨਰਕ ਮਹਿ ਜਾਈਐ, ਸਤ ਭਾਖੈ ਰਵਿਦਾਸ। ਰਵਿਦਾਸ ਜੀਵ ਕੂ ਮਾਰ ਕਰ, ਕੈਸੋ ਮਿਲਹਿ ਖੁਦਾਏ। ਪੀਰ ਪੈਗੰਬਰੀ ਔਲੀਆ, ਕੋ ਨ ਕਹੇ ਸਮਝਾਏ। ਹਰ ਗੁਰ ਸਾਧ ਸਮਾਨ ਚਿਤ, ਨਿਤ ਆਗਮ ਤਤ ਮੂਲ। ਇਨ ਵਿੱਚ ਅੰਤਰ ਜਿਨ ਪਰੋਂ, ਕਰਬਤ ਸਹਿਨ ਕਬੂਲ। ਧੰਨ ਧੰਨ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਜੀਓ ਕੀ। ਰਾਗ ਸਾਰੰਗ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀਓ। ਚਲ ਮਨ ਹਰ ਚਟਸਾਲ ਪੜ੍ਹਾਊਂ, ਚਲ ਮਨ ਹਰ ਚਟਸਾਲ ਪੜ੍ਹਾਊਂ। ਟੇਕ। ਗੁਰ ਕੀ ਸਾਟ ਗਿਆਨ ਕਾ ਅਛਰ ਬਿਸਰੈ, ਤੋ ਸਹਿਜ ਸਮਾਧ ਲਗਾਉ। ਪ੍ਰੇਮ ਪਾਟੀ ਸੁਰਤ ਲੇਖਨ ਕਰਿਓ, ਰਾ ਰਾ ਮਮਾ ਲਿਖ ਆਂਕ ਦਿਖਾਉ। ਜਿਹ ਵਿਧੀ ਮੁਕਤ ਭਏ ਸਨਕਾਦਿਕ, ਹਿਰਦੈ ਬਿਦਾਰ ਪ੍ਰਕਾਸ਼ ਦਿਖਾਉ। ਕਾਗਦ ਕਮਲ ਮਤ ਮਸ ਕਰ ਨਿਰਮਲ, ਬਿਨ ਰਸਨਾ ਨਿਸ ਦਿਨ ਗੁਣ ਗਾਉ। ਕਹੇ ਰਵਿਦਾਸ ਰਾਮ ਜਪ ਭਾਈ, ਸੰਤ ਸਾਖ ਦੇ ਬਹੁਰ ਨ ਆਉ।
ਕਾਗਦ ਕਮਲ ਮਤ ਮਸਕਰ ਨਿਰਮਲ, ਬਿਨ ਰਸਨਾ ਨਿਸ ਦਿਨ ਗੁਣ ਗਾਊਂ। ਕਹੇ ਰਵਿਦਾਸ ਰਾਮ ਜਪ ਭਾਈ, ਸੰਤ ਸਾਖ ਦੇ ਬਹੁਰ ਨ ਆਊਂ। ਜਪੋ ਜੀ ਸਤਨਾਮ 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 ਜੀਓ। ਜੋ ਬੋਲੇ ਸੋ ਨਿਰਭੈ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਆਦਰਨੀਏ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤਮਈ ਬਾਣੀ ਚੋਂ ਚੱਲ ਮਨ ਹਰ ਚਟਸਾਲ ਪੜਾਊਂ ਟੇਕ ਪਾਵਨ ਸ਼ਬਦ ਦੀ ਪਾਵਨ ਵਿਆਖਿਆ ਸਰਵਣ ਕਰੀਏ ਜੀ ਔਰ ਆਪਣੇ ਲੋਕ ਪਰਲੋਕ ਸੁਹੇਲੇ ਕਰੀਏ ਜੀ। ਧੰਨ ਧੰਨ ਸਾਹਿਬੇ ਕਮਾਲ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਚੱਲ ਮਨ ਹਰ ਚਟਸਾਲ ਪੜ੍ਹਾਊਂ ਟੇਕ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਸਭ ਜੀਵਾਂ ਨੂੰ ਸਮਝਾਉਣਾ ਕਰਦੇ ਹਨ, ਫਰਮਾਨ ਕਰਦੇ ਹਨ, ਹੇ ਮੇਰੇ ਮਨ, ਚੱਲ ਮੈਂ ਤੈਨੂੰ ਹਰਿ ਨਾਮ ਜਪਣ ਵਾਲੀ ਪਾਠਸ਼ਾਲਾ ਵਿੱਚ ਪੜ੍ਹਾਵਾਂ। ਹੇ ਮੇਰੇ ਮਨ, ਚੱਲ ਮੈਂ ਤੈਨੂੰ ਹਰਿ ਨਾਮ ਜਪਣ ਵਾਲੀ ਪਾਠਸ਼ਾਲਾ ਵਿੱਚ ਪੜ੍ਹਾਵਾਂ। ਗੁਰ ਕੀ ਸਾਟ ਗਿਆਨ ਕਾ ਅਸ਼ਰ ਬਿਸਰੈ, ਤੋ ਸਹਿਜ ਸਮਾਧ ਲਗਾ। ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਜਿਸ ਪਾਠਸ਼ਾਲਾ ਵਿੱਚ ਸ੍ਰੇਸ਼ਟ ਮਾਰਗ ਤੋਂ ਭਟਕਣ ਤੋਂ ਰੋਕਣ ਵਾਲੀ ਗੁਰੂ ਦੇ ਉਪਦੇਸ਼ ਰੂਪੀ ਸੋਟੀ ਹੈ ਅਤੇ ਪ੍ਰਭੂ ਨੂੰ ਮਿਲਾਉਣ ਵਾਲੇ ਗਿਆਨ ਦਾ ਅੱਖਰ ਪੜ੍ਹਾਇਆ ਜਾਂਦਾ ਹੈ, ਜੇਕਰ ਜੀਵ ਗਿਆਨ ਦਾ ਅੱਖਰ ਭੁੱਲ ਵੀ ਜਾਵੇ ਤਾਂ ਵੀ ਗੁਰੂ ਦੀ ਕਿਰਪਾ ਨਾਲ ਜੀਵ ਦੀ ਸਹਿਜ ਸਮਾਧੀ ਲੱਗ ਹੀ ਜਾਂਦੀ ਹੈ। ਪ੍ਰੇਮ ਪਾਟੀ ਸੁਰਤ ਲੇਖਨ ਕਰਿਓ, ਰਾਰਾ ਮਮਾ ਲਿਖੇ ਆਂਕ ਦਕਾਂ। ਪ੍ਰਭੂ ਦੀ ਇਸ ਪਾਠਸ਼ਾਲਾ ਵਿੱਚ ਪੜ੍ਹਨ ਵਾਸਤੇ ਪ੍ਰੇਮ ਦੀ ਫੱਟੀ ਹੈ। ਪ੍ਰਭੂ ਦੀ ਇਸ ਪਾਠਸ਼ਾਲਾ ਵਿੱਚ ਪੜ੍ਹਨ ਵਾਸਤੇ ਪ੍ਰੇਮ ਦੀ ਫੱਟੀ ਹੈ ਅਤੇ ਸੁਰਤ ਦੀ ਕਲਮ ਹੈ, ਜਿਸ ਨਾਲ ਰਾਰਾ ਅਤੇ ਮੰਮਾ ਸਰਬਵਿਆਪੀ ਰਾਮ ਪ੍ਰਭੂ ਦਾ ਨਾਮ ਰੂਪੀ ਅੰਕ ਲਿਖਿਆ ਜਾਂਦਾ ਹੈ। ਜਿਹ ਵਿਧੀ ਮੁਕਤ ਪਇਓ ਸਨਕਾਦਿਕ, ਹਿਰਦੇ ਬਿਦਾਰ ਪ੍ਰਕਾਸ਼ ਦਿਖਾਊਂ। ਪ੍ਰਭੂ ਦੀ ਪਾਠਸ਼ਾਲਾ ਵਿੱਚ ਪੜ੍ਹ ਕੇ ਅਜਿਹੇ ਤਰੀਕੇ ਨਾਲ ਸਨਕ ਆਦਿ ਚਾਰੇ ਭਰਾ ਮੁਕਤ ਹੋਏ ਹਨ, ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਭੂ ਦੇ ਵਿਚਾਰ ਕਰਨ ਨਾਲ ਪ੍ਰਕਾਸ਼ ਹੋਇਆ ਦੇਖਿਆ ਜਾਂਦਾ ਹੈ। ਕਾਗਦ ਕਮਲ ਮਤ ਮਸ ਕਰ ਨਿਰਮਲ, ਬਿਨ ਰਸਨਾ ਨਿਸ ਦਿਨ ਗੁਣ ਗਾਊਂ। ਹਿਰਦੇ ਨੂੰ ਕਲਮ ਅਤੇ ਬੁੱਧੀ ਨੂੰ ਨਿਰਮਲ ਸਿਆਹੀ ਬਣਾ ਕੇ ਜਿਹਵਾ ਤੋਂ ਬਗੈਰ ਹੀ ਦਿਨ ਰਾਤ ਪ੍ਰਭੂ ਦੇ ਗੁਣ ਗਾਏ ਜਾਂਦੇ ਹਨ। ਕਹੇ ਰਵਿਦਾਸ ਰਾਮ ਜਪ ਭਾਈ, ਸੰਤ ਸਾਖ ਦੇ ਬਹੁਰ ਨ ਆਊਂ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਹਨ ਕਿ ਹੇ ਭਾਈ, ਸੰਤ ਇਸ ਦੇ ਪ੍ਰਮਾਣ ਹਨ ਕਿ ਪ੍ਰਭੂ ਦਾ ਸਿਮਰਨ ਕਰਨ ਨਾਲ ਜੀਵ ਮੁਕਤ ਹੋ ਜਾਂਦਾ ਹੈ ਅਤੇ ਦੁਬਾਰਾ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਆਉਂਦਾ। ਇਸ ਗੱਲ ਦੀ ਪ੍ਰਮਾਣਤਾ ਸੰਤ ਮਹਾਂਪੁਰਸ਼ ਦਿੰਦੇ ਹਨ। ਇਸ ਪਾਵਨ ਸ਼ਬਦ ਵਿੱਚ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੀਵਾਂ ਨੂੰ ਹਰ ਨਾਮ ਜਪਣ ਦੀ ਪਾਠਸ਼ਾਲਾ ਵਿੱਚ ਪੜ੍ਹ ਕੇ ਪ੍ਰਭੂ ਨਾਲ ਮਿਲ ਕੇ ਮੁਕਤ ਹੋਣ ਦਾ ਪਾਵਨ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਓ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪਾਂ ਵੀ ਰਲ ਮਿਲ ਕੇ ਸਭ ਮਾਈ ਭਾਈ ਕਿਸੇ ਪੂਰਨ ਗੁਰੂ ਤੋਂ ਨਾਮ ਦੀ ਦਾਤ ਪ੍ਰਾਪਤ ਕਰਕੇ, ਨਾਮ ਦਾ ਸਿਮਰਨ ਕਰਕੇ ਤੇ ਇਸ ਸੰਸਾਰ ਵਿੱਚ ਆਪਣਾ ਆਉਣਾ ਸਫਲ ਕਰ ਲਈਏ। ਇਹ ਮਨੁੱਖਾ ਜਨਮ ਬੜਾ ਅਮੋਲਕ ਜਨਮ ਹੈ, ਇਹ ਵਾਰ-ਵਾਰ ਨਹੀਂ ਮਿਲਦਾ। ਚੁਰਾਸੀ ਲੱਖ ਜੂਨਾਂ ਭੋਗ ਕੇ ਸਾਨੂੰ ਇਹ ਜਨਮ ਮਿਲਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਲਈ ਇਸ ਨੂੰ ਅਜਾਈਂ ਨਹੀਂ ਗਵਾ ਦੇਣਾ ਚਾਹੀਦਾ ਔਰ ਇਸ ਜਨਮ ਦਾ ਲਾਹਾ ਲੈਣਾ ਚਾਹੀਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਉੱਠਦਿਆਂ ਬੈਠਦਿਆਂ ਤੁਰਦਿਆਂ ਫਿਰਦਿਆਂ ਸੱਚੀ ਕਿਰਤ ਕਰਦਿਆਂ ਸਾਨੂੰ ਹਮੇਸ਼ਾ ਨਾਮ ਜਪਣਾ ਚਾਹੀਦਾ ਹੈ, ਜਿਸ ਦੇ ਨਾਲ ਸਾਡਾ ਇਸ ਸੰਸਾਰ 'ਤੇ ਆਉਣਾ ਸਫਲ ਹੋ ਜਾਵੇਗਾ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਦਾਸ ਕੋਲੋਂ ਬੋਲਦਿਆਂ ਇੱਕ ਨਹੀਂ ਅਨੇਕ ਨਹੀਂ ਕਰੋੜਾਂ ਗਲਤੀਆਂ ਹੋ ਜਾਂਦੀਆਂ ਹਨ। ਆਪ ਬਖਸ਼ਣ ਯੋਗ ਹੈ, ਬਖਸ਼ ਲੈਣਾ। ਉਹ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨੀ, ਅੱਗੇ ਤੋਂ ਸਤਿਗੁਰ ਪਾਤਸ਼ਾਹ ਸਮੱਤ ਬਖਸ਼ਣ, ਕੁਛ ਚੰਗਾ ਬੋਲ ਸਕੀਏ। ਆਪ ਸਾਰੀਆਂ ਸੰਗਤਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਮਾਣ ਔਰ ਸਤਿਕਾਰ ਹੈ। ਉਹ ਸਾਰੇ ਸੰਸਾਰ ਦੀਆਂ ਸੰਗਤਾਂ ਨੂੰ ਦਾਸ Santokh Chand Ahir ਫਰਾਮ ਲਬਨਾਨ ਵੱਲੋਂ ਪਿਆਰ ਔਰ ਸਤਿਕਾਰ ਭਰੀ ਜੈ ਗੁਰਦੇਵ, ਧੰਨ ਗੁਰੂਦੇਵ ਜੀ, ਜੈ ਸੰਤ।